ਦੋਸਤੋ ਅੱਜ ਪੰਜਾਬ ਦੇ ਵਿੱਚ ਇੱਕ ਪਾਸੇ ਚੋਣਾਂ ਦਾ ਮਾਹੌਲ ਹੈ ਲੋਕ ਫਟਾਫਟ ਵੋਟਾਂ ਦੇ ਵਿੱਚ ਰੁੱਝੇ ਹੋਏ ਨੇ ਉਲਝੇ ਹੋਏ ਨੇ ਤੇ ਦੂਸਰੇ ਪਾਸੇ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਆ ਮੋਰਚਾ ਜੰਮਿਆ ਹੋਇਆ ਹੈ ਔਰ ਜਿਹੜੇ ਲੋਕ ਜ਼ਮੀਰ ਵਾਲੇ ਨੇ ਜਿਹੜੇ ਲੋਕ ਲੜਾਈ ਲੜਨ ਵਾਲੇ ਨੇ ਜਿਹੜੇ ਲੋਕ ਸ਼ਿਨਾਰੀਸ਼ੀਲ ਨੇ ਉਹ ਮੰਨਦੇ ਨੇ ਉਹ ਸਮਝਦੇ ਨੇ ਕਿ ਇਹਨਾਂ ਵੋਟਾਂ ਵਾਟਾਂ ਦੇ ਵਿੱਚ ਕੁਝ ਨਹੀਂ ਕੱਢਣ ਨੂੰ ਪਾਉਣ ਨੂੰ ਪਿਆ ਉਹਨਾਂ ਨੂੰ ਇੰਨੇ ਐਕਸਪੀਰੀਅੰਸ ਕਰ ਲਿਆ ਕਿ ਪਿੱਛੇ ਇਹਨਾਂ ਵੋਟਾਂ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਜਦੋਂ ਪੰਜਾਬ ਤੇ ਹਰਿਆਣਾ ਤੇ ਯੂਪੀ ਦੇ ਕੁਝ ਖੇਤਰ ਨੇ ਡਟ ਕੇ ਮੈਦਾਨ ਦੇ ਵਿੱਚ ਆ ਕੇ ਲੜਾਈ ਲੜੀ ਦਿੱਲੀ ਨੂੰ ਘੇਰਿਆ ਤਾਂ ਇਹਨਾਂ ਖੇਤਰ ਦੇ ਲੋਕਾਂ ਨੇ ਉਸੇ ਹੀ ਉਸੇ ਹੀ ਲੋਕ ਸਭਾ ਨੂੰ ਪੁੱਠਾ ਘੇੜਾ ਦੇ ਕੇ ਮਜਬੂਰ ਕਰ ਲਿਆ ਕਾਨੂੰਨ ਵਾਪਸ ਲੈਣ। ਔਰ ਇਹ ਸਮਝਾ ਸਾਰੇ ਲੋਕਾਂ ਦੀ ਬਣ ਚੁੱਕੀ ਆ ਔਰ ਅੱਜ ਇੱਥੇ ਜੁੱਧ ਦੀ ਸੇਵਾ ਲੈ ਕੇ ਚਲਦੇ ਮੋਰਚੇ ਦੇ ਵਿੱਚ ਸਾਡੀ ਬੀਕੇਈ ਲਖਵਿੰਦਰ ਔਲਖ ਦੀ ਜੱਜੇਬੰਦੀ ਔਰ ਉੱਥੋਂ ਦੇ ਮਹਾਪੁਰਸ਼ਾ ਬਾਬਾ ਜੀਆ ਦੀ ਰਹਿਨੁਮਾਈ ਦੇ ਹੇਠ ਉਹਨਾਂ ਦੇ ਸਹਿਯੋਗ ਦੇ ਨਾਲ ਦੁੱਧ ਦੀ ਸੇਵਾ ਕੀਤੀ ਆ ਆ ਦੁੱਧ ਉਧਰੋਂ ਆਇਆ ਹੈ ਔਰ ਇਹ ਲਗਾਤਾਰ ਪਿੱਛੇ ਤੋਂ ਲੈ ਕੇ ਮੋਰਚੇ ਦੇ ਵਿੱਚ ਸਾਰੇ ਚ ਇਹ ਦੁੱਧ ਵਰਤਾਇਆ ਜਾਣਾ ਔਰ ਮੈਂ ਫਿਰ ਲਾਸਟ ਦੇ ਵਿੱਚ ਕਹਿ ਦਿਆ ਕਿ ਅਸੀਂ ਭਾਵੇਂ ਪੰਜਾਬ ਦੇ ਵਿੱਚ ਅੱਜ ਚੋਣਾਂ ਦਾ ਮਾਹੌਲ ਹੈ ਲੋਕ ਲੋਕ ਵੋਟਾਂ ਦੇ ਵਿੱਚ ਰੁੱਝੇ ਹੋਏ ਨੇ ਲੇਕਿਨ ਅੰਦੋਲਨਕਾਰੀ ਅੰਦੋਲਨ ਦੇ ਰਾਹ ਤੇ ਚੱਲ ਰਹੇ ਨੇ ਆ ਮੇਰੇ ਨਾਲ ਜਿਹੜੇ ਅਸੀਂ ਇੱਥੇ ਖੜੇ ਆ ਸਾਡੇ ਕਾਕਾ ਸਿੰਘ ਜੀ ਕੋਟੜਾ ਇੱਧਰ ਖੜੇ ਨੇ ਸਾਡੇ ਬਲਦੇਵ ਸਿੰਘ ਸੰਧੋਹਾ ਜ਼ਿਲ੍ਹੇ ਦੇ ਪ੍ਰਧਾਨ ਖੜੇ ਨੇ ਇਧਰਲੇ ਪਾਸੇ ਨਸੀਬ ਸਿੰਘ ਜੀ ਖੜੇ ਨੇ ਮੈਂ ਤੁਹਾਡੇ ਸਾਹਮਣੇ ਖੜਾ ਦੱਸ ਰਿਹਾ ਸਾਨੂੰ ਯਕੀਨ ਹੈ ਕਿ ਜਿਹੜੀ ਬੋਟ ਦੀ ਰਾਜਨੀਤੀ ਹੈ ਇਹਦੇ ਵਿੱਚੋਂ ਕੁਝ ਨਿਕਲਣ ਵਾਲਾ ਨਹੀਂ ਹੈ ਜਿੰਨੇ ਵੀ ਆ ਰਹੇ ਨੇ ਜਾਂ ਜਾ ਰਹੇ ਨੇ ਸਾਰਿਆਂ ਦਾ ਜੇਕਰ ਇਤਿਹਾਸ ਦੇਖੀਏ ਤਾਂ ਸਪਸ਼ਟ ਆਉਂਦਾ ਹੈ ਕਿ ਦੇਸ਼ ਦਾ ਬੇੜਾ ਡੁੱਬਣ ਦੇ ਵਿੱਚ ਇਹਨਾਂ ਦੀ ਕਿਸੇ ਦੀ ਕੋਈ ਕਸਰ ਨਹੀਂ ਛੱਡੀ ਜਿਸ ਵੇਲੇ 1994 ਦੇ ਵਿੱਚ ਗੈਰ ਸਮਝੌਤੇ ਤੇ ਸੈਨ ਕੀਤੇ ਜਿਹੜਾ ਗੈਰ ਸਮਝੌਤਾ ਅੱਜ ਪੂਰੇ ਭਾਰਤ ਨੂੰ ਨਿਗਲ ਰਿਹਾ ਹੈ ਪੂਰੇ ਭਾਰਤ ਨੂੰ ਟੀਓ ਦੀਆਂ ਨੀਤੀਆਂ ਦੇ ਤਹਿਤ ਵਰਲਡ ਬੈਂਕ ਦੀ ਜੇ ਜਵਾਂੜਿਆਂ ਦੇ ਵਿੱਚ ਸਟ ਰਿਹਾ ਹੈ ਉਸ ਟੀਓ ਦੀ ਸ਼ੁਰੂਆਤ ਕਰਨ ਵਾਲਾ ਕੌਣ ਹੈ ਉਸ ਵੇਲੇ ਦੀ ਸਰਕਾਰ ਤੇ ਝਾਤੀ ਮਾਰੀ ਜਾ ਸਕਦੀ ਹੈ ਅੱਜ ਜਿਹੜੀਆਂ ਸਰਕਾਰਾਂ ਜਿਨ੍ਹਾਂ ਨੇ ਸਾਡੇ ਤੇ ਉਹਦੇ ਰੋਸ਼ਨੀ ਚ ਕੰਮ ਕਰਦਿਆਂ ਇੱਥੇ 20-20 ਹਜ਼ਾਰ ਏਕੜ ਦੇ 30-30 ਹਜ਼ਾਰ ਏਕੜ ਦੇ ਫਾਰਮ ਤਿਆਰ ਕਰਨ ਦੀ ਗੱਲ ਕੀਤੀ ਉਹ ਸਪਸ਼ਟ ਹੈ ਉਹ ਵੀ ਥਰਾ ਬੈਠੀਆਂ ਨੇ ਅੱਜ ਉਹ ਸਾਰੇ ਜਾਣੇ ਜੋਰ ਲਾਈ ਫਿਰਦੇ ਨੇ ਵੋਟਾਂ ਦੇ ਲਈ ਸਾਨੂੰ ਵੋਟਾਂ ਦਿਓ ਕਹਿੰਦਾ ਨਹੀਂ ਉਹ ਮਾੜਾ ਮੈਂ ਚੰਗਾ ਹੈ ਇਧਰਲਾ ਕਹਿੰਦਾ ਨਹੀਂ ਉਹ ਮਾੜਾ ਮੈਂ ਚੰਗਾ ਹੈ ਤੇ ਕੋਈ ਵਿੱਚੋਂ ਤੀਜਾ ਉੱਠ ਕੇ ਕਹਿੰਦਾ ਨਹੀਂ ਇਹ ਦੋਨੇ ਮਾੜੇ ਨੇ ਮੈਂ ਚੰਗਾ ਹਾਂ ਕਿ ਉਹਨਾਂ ਸਾਰਿਆਂ ਨੇ ਕਸਰ ਕੋਈ ਨਹੀਂ ਛੱਡੀ ਜਦੋਂ ਪਿੱਛੇ ਤਿੰਨ ਕਾਨੂੰਨ ਆਏ ਸੀ ਉਹਨਾਂ ਤੀਜਾਂ ਦੇ ਨੇ ਵੀ ਤੀਜਾਂ ਦੇ ਵੀ ਸੁਪਰੀਮੋ ਨੇ ਉਹਨਾਂ ਉਹਨਾਂ ਤਿੰਨਾਂ ਕਾਨੂੰਨਾਂ ਦੇ ਹੱਕ ਦੇ ਵਿੱਚ ਨੋਟੀਫਿਕੇਸ਼ਨ ਉਹਨੇ ਵੀ ਕਰਤਾ ਸੀ ਸੋ ਇਸ ਕਰਕੇ ਸਾਨੂੰ ਇਹਨਾਂ ਦੇ ਉੱਤੇ ਰੱਖਣ ਦੀ ਲੋੜ ਨਹੀਂ ਸਾਨੂੰ ਅੰਦੋਲਨਾਂ ਦੇ ਟੇਕ ਰੱਖਣ ਦੀ ਲੋੜ ਹੈ ਔਰ ਆ ਸਾਰੇ ਲੋਕ ਅੰਦੋਲਨ ਦੇ ਟੇਕ ਰੱਖ ਕੇ ਲੜਾਈ ਲੜ ਰਹੇ ਨੇ ਐਸ ਇਲਾਕੇ ਦੇ ਵਿੱਚ ਇੰਨੇ ਕਿ ਏਰੀਆ ਕਿਉਂਕਿ ਮੋਰਚਾ 4 ਕਿਲੋਮੀਟਰ ਲੰਮਾ ਹੈ ਸਾਥ ਆਪੇ ਜਾ ਕੇ ਦੁੱਧ ਦੀ ਸੇਵਾ ਸਾਰੇ ਲੋਕਾਂ ਦੇ ਵਿੱਚ ਕੀਤੀ ਜਾਣੀ ਹੈ ਸਟੇਜ ਦੀ ਜਿਹੜੀ ਸੇਵਾ ਸੀ ਉਹ ਟਾਈਮ ਖਤਮ ਹੋਣ ਤੋਂ ਬਾਅਦ ਦੁੱਧ ਹੁਣ ਵਰਤਾਇਆ ਜਾਣਾ ਆ ਸਾਰੇ ਵੀਰ ਜਿਹੜੇ ਇਹਨਾਂ ਟਰਾਲੀਆਂ ਵਾਲੇ ਨੇ ਇੱਥੋਂ ਦੁੱਧ ਲੈ ਕੇ ਇਸ ਤੋਂ ਅੱਗੇ ਜਾ ਕੇ ਥੋੜੀ ਦੂਰ ਜਾ ਕੇ ਉੱਥੇ ਫਿਰ ਦੁੱਧ ਸਾਰੇ ਸਾਡੇ ਵੀਰਾਂ ਨੂੰ ਜਾਣੀ ਆ ਪਰਮਾਤਮਾ ਦੀਆਂ ਸਾਡੀ ਇਹ ਦਾ ਜਿਨ੍ਹਾਂ ਨੇ ਅੱਜ ਸਾਰੇ ਰੁਝੇਵੇਂ ਛੱਡ ਕੇ ਤਕੜੇ ਹੋ ਕੇ ਹਿੰਮਤ ਮਾਰ ਕੇ ਇੱਥੇ ਦੁੱਧ ਦੀ ਆਪਣੀ ਡਿਊਟੀ ਨੂੰ ਨਿਭਾਇਆ ਔਰ ਪਤਾ ਲੱਗਿਆ ਕਿ ਲਗਭਗ 6 ਤੋਂ 7 ਕੁੰਟਲ ਦੁੱਧ ਆਇਆ ਬਹੁਤ ਵਧੀਆ ਗੱਲ ਹੈ ਬਹੁਤ ਵਧੀਆ ਜਿਸ ਤਰੀਕੇ ਨਾਲ ਮੋਰਚੇ ਦੇ ਵਿੱਚ ਸੰਗਤਾਂ ਦੀ ਆਮਦ ਵੱਧ ਰਹੀ ਹੈ ਦੁੱਧ ਦੀ ਵੀ ਲੋੜ ਵੱਧ ਰਹੀ ਹੈ ਉਸ ਲੋੜ ਨੂੰ ਆਪਾਂ ਸਾਰਿਆਂ ਨੇ ਧਿਆਨ ਚ ਰੱਖਣਾ ਹੈ ਔਰ ਮੈਂ ਫੇਰ ਦੁਬਾਰਾ ਬੇਨਤੀ ਕਰਦਾ ਕਿ ਭਰਾਵੋ ਵੋਟਾਂ ਵਾਟਾਂ ਨੇ ਕੁਝ ਨਹੀਂ ਦੇਣਾ ਐ ਸੜਕਾਂ ਤੇ ਆ ਕੇ ਮੈਦਾਨ ਦੇ ਵਿੱਚ ਨਿੱਤਰ ਕੇ ਮਸਲਿਆਂ ਦਾ ਹੱਲ ਕਰਵਾਉਣਾ ਪੈਣਾ ਆਓ ਮੈਦਾਨ ਦੇ ਵਿੱਚ ਤੱਕੜੇ ਹੋ ਕੇ ਹਰ ਇੱਕ ਪਿੰਡ ਤੋਂ ਨਿਕਲੋ ਬਾਹਰ ਸੜਕਾਂ ਤੇ ਆਈਏ ਆਪਣੇ ਆਪਣੇ ਪਿੰਡਾਂ ਚੋਂ ਟਰੈਕਟਰ ਟਰਾਲੀਆਂ ਕੱਢ ਕੇ ਇਸ ਮੋੜ 'ਚ ਨੂੰ ਹੋਰ ਤਕੜਾ ਕਰੋ ਤਾਂ ਕਿ ਆਪਾਂ ਜਿੱਤ ਸਕੀਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ